ਸ਼੍ਰੀ ਮਹਾਦੇਵ ਕਾਵੜ ਸੰਘ ਭਵਾਨੀਗੜ੍ਹ ਦੇ ਸਹਿਯੋਗ ਦੇ ਨਾਲ ਵਿਸ਼ਾਲ ਕਾਵੜ ਸ਼ਿਵਰ ਭਵਾਨੀਗੜ੍ਹ ਦੇ ਬਾਲਦ ਕੈਂਚੀਆਂ ਦੇ ਵਿੱਚ ਸਥਿਤ ਲਗਾਇਆ ਗਿਆ ਹੈ। ਇਸ ਮੌਕੇ ਤੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਵਿਨਰਜੀਤ ਸਿੰਘ ਗੋਲਡੀ ਪਹੁੰਚੇ, ਜਿੱਥੇ ਕਿ ਉਹਨਾਂ ਦਾ ਸਮੂਹ ਕਮੇਟੀ ਦੇ ਮੈਂਬਰਾਂ ਵੱਲੋਂ ਸਵਾਗਤ ਕੀਤਾ ਜਾ ਰਿਹਾ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਵਿਨਰਜੀਤ ਸਿੰਘ ਗੋਲਡੀ ਪਹੁੰਚੇ ਹਨ ਤੇ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ। ਤੇ ਇਸ ਮੌਕੇ ਤੇ ਵਿਨਰਜੀਤ ਸਿੰਘ ਗੋਲਡੀ ਵੱਲੋਂ ਜਿੱਥੇ ਕਾਵੜੀਆਂ ਨੂੰ ਮਿਲਿਆ ਜਾ ਰਿਹਾ ਹੈ ਅਤੇ ਇਸ ਮੌਕੇ ਤੇ ਉਹਨਾਂ ਨੇ ਮੱਥਾ ਟੇਕਿਆ, ਉਸ ਤੋਂ ਬਾਅਦ ਜਿੱਥੇ ਉਹਨਾਂ ਨੇ ਆਪ ਲੰਗਰ ਵਰਤਾਇਆ ਗਿਆ ਤੇ ਆਪ ਵੀ ਛਕਿਆ ਅਤੇ ਇਸ ਮੌਕੇ ਤੇ ਉਹਨਾਂ ਨੇ ਕਾਵੜ ਕਾਵੜੀਆਂ ਦੇ ਨਾਲ ਖਾਸ ਗੱਲਬਾਤ ਕੀਤੀ, ਆ ਰਹੀਆਂ ਪ੍ਰੋਬਲਮਾਂ ਜਾਂ ਹੋਰ ਸੰਬੰਧੀ ਗੱਲਬਾਤ ਕੀਤੀ ਗਈ ਅਤੇ ਇਸ ਮੌਕੇ ਉਹਨਾਂ ਵੱਲੋਂ ਹੋਰ ਕੀ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ ਖਾਸ ਰਿਪੋਰਟ। ਚੌਵੀ Punjab news channel subscribe ਕਰਨਾ ਤੇ ਚੌਵੀ ਪੰਜਾਬ ਨਿਊਜ਼ ਦੇ ਪੇਜ ਨੂੰ ਫੋਲੋ ਕਰਨਾ ਨਾ ਭੁੱਲੋ। ਗੋਲਡੀ ਜੀ, ਤੁਸੀਂ ਪਿਛਲੀ ਵਾਰੀ ਵੀ ਲੰਗਰ ਦੇ ਵਿੱਚ ਸੇਵਾ ਨਿਭਾਉਣ ਆਏ ਤੇ ਇਸ ਵਾਰ ਅੱਜ ਫੇਰ ਆਏ ਹੋ। ਸ਼ਿਵ ਕਾਵੜ ਮਹਾਸੰਘ ਵੱਲੋਂ ਲਾਇਆ ਗਿਆ ਲੰਗਰ ਕਾਵੜੀਆਂ ਲਈ, ਕੀ ਕਹੋਗੇ ਇਸ ਬਾਰੇ?
ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਇਸ ਮਹੀਨੇ ਦੀ, ਸਾਉਣ ਦੇ ਮਹੀਨੇ ਦੀ ਤੇ ਸਾਰੇ ਕਾਂਵੜੀਆਂ ਨੂੰ ਬਹੁਤ ਬਹੁਤ ਵਧਾਈ ਦੇਣਾ, ਸਮੁੱਚੀ ਸੰਗਤ ਨੂੰ ਵਧਾਈ ਦੇਣਾ ਤੇ ਇਹਨਾਂ ਦੇ ਜਿਹੜਾ ਜਜ਼ਬੇ ਨੂੰ ਸਲਾਮ ਹੈ ਕਿ ਬਹੁਤ ਹੀ ਇੰਨੀ ਦੂਰ ਤੁਰਨਾ, ਤਿੰਨ ਤਿੰਨ ਸੌ ਚਾਰ ਚਾਰ ਸੌ ਕਿਲੋਮੀਟਰ ਤੁਰ ਕੇ ਤੇ ਉਹ ਸ਼ਰਧਾ ਦੇ ਨਾਲ ਸੰਗਤ ਦੇ ਵਿੱਚ ਜਾਣਾ ਬਹੁਤ ਵੱਡਾ ਇੱਕ ਉਪਰਾਲਾ ਹੈ ਤੇ ਲੋਕਾਂ ਨੂੰ ਇੱਕ ਸੁਨੇਹਾ ਵੀ ਹੈ ਕਿ ਧਰਮ ਜਿਹੜਾ ਹੈ ਪਿਆਰ ਤੇ ਸਤਿਕਾਰ ਸਿਖਾਉਂਦਾ ਹੈ। ਤੇ ਮੈਂ ਇਹ ਵੀ ਬੜਾ ਮਾਣ ਮਹਿਸੂਸ ਕਰਦਾ ਕਿ ਪੰਜਾਬ ਦੇ ਜਿਹੜੇ ਕਾਂਵੜੀਏ ਨੇ, ਤਕਰੀਬਨ ਮੈਂ ਜਦੋਂ ਵੀ ਅੱਜ ਤੱਕ ਤੁਸੀਂ ਕਦੇ ਨਹੀਂ ਸੁਣਿਆ ਹੋਣਾ ਵੀ ਕਿਤੇ ਕਿਸੇ ਨੇ ਖੁਰਦੁਲ ਪਾਇਆ, ਕਿਸੇ ਨੇ ਕੋਈ ਖਰਾਬੀ ਕੀਤੀ ਹੈ। ਹਮੇਸ਼ਾ ਪਿਆਰ ਤੇ ਸ਼ਾਂਤੀ ਨਾਲ ਜਿਹੜਾ ਆਪਣੇ ਆਪਣੇ ਸਥਾਨਾਂ ਤੇ ਪਹੁੰਚਦੇ ਨੇ। ਸੋ ਅੱਜ ਜਿਹੜਾ ਇੱਥੇ ਭਵਾਨੀਗੜ੍ਹ ਦੀ ਜਿਹੜੀ ਸਾਡੀ ਸ- ਕ- ਕਮੇਟੀ ਹੈ, ਸ਼ਿਵ ਸ਼ਿਵਜੀ ਮਹਾਰਾਜ ਦੀ ਕੈਸਾ ਉਹਨਾਂ ਨਾਮ ਤੇ ਬਣੀ ਹੈ, ਇਹ ਸ਼ਿਵ ਕਮੇਟੀ ਵੱਲੋਂ ਜਿਹੜਾ ਬਹੁਤ ਵੱਡਾ ਉਪਰਾਲਾ ਜਿਹੜਾ ਕੀਤਾ ਗਿਆ ਤੇ ਹਮੇਸ਼ਾ ਇਹ ਜਿਵੇਂ ਕਰ ਰਹੇ ਨੇ, ਜਿੰਨਾ ਵਿਸ਼ਾਲ ਕਾਵੜ ਯਾਤਰਾ ਨੂੰ ਜਿੰਨਾ ਵੀ ਲੰਗਰ ਭੋਜਨ ਰਹਿਣ ਦਾ ਸ਼ਿਵ ਮਹਾਦੇਵ ਕਾਵੜ ਸੰਘ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ, ਉਹਦੇ ਲਈ ਤੁਸੀਂ ਭਾਈ ਵਧਾਈ ਦੇ ਪਾਤਰ ਵੀ ਹੋ ਤੇ ਨਾਲ ਧੰਨਵਾਦੀ ਵੀ ਹਾਂ ਕਿ ਤੁਸੀਂ ਸੰਗਤਾਂ ਦੇ ਰਹਿਣ ਦਾ ਬਹੁਤ ਸੋਹਣਾ ਇੰਤਜ਼ਾਮ ਕੀਤਾ ਹੈ। ਤੇ ਮੈਂ ਸੰਗਤ ਨੂੰ ਕਹੂੰਗਾ ਕਿ ਇਸ ਸਾਰਾ ਜਿਹੜਾ ਸੰਘ ਹੈ, ਇਹ ਸੰਘ ਦਾ ਜਿੰਨੀ ਮਦਦ ਕਰ ਸਕਦੇ ਹੋ ਵੱਧ ਤੋਂ ਵੱਧ ਕਰੋ, ਤਾਂ ਕਿ ਹੋਰ ਆਪਣਾ ਇਹ ਇਲਾਕਾ ਜਿਹੜਾ ਭਵਾਨੀਗੜ੍ਹ ਦਾ ਏਰੀਆ, ਸਾਰੀ ਸੰਗਤ ਜਦੋਂ ਇਸ ਸੜਕ ਤੋਂ ਲੰਘੇ ਤਾਂ ਇਸ ਮਾਰਗ ਤੋਂ ਲੰਘੇ ਤਾਂ ਇੱਥੇ ਰੋਕ ਕੇ ਜਾਵੇ। ਤੇ ਇਹ ਜਿਹੜਾ ਉਪਰਾਲਾ ਇਕੱਲਾ ਇਹ ਨਹੀਂ ਕਹਿ ਸਕਦੇ ਕਿ ਇੱਕ ਬੰਦਾ ਕਰ ਸਕਦਾ, ਇਹ ਹਮੇਸ਼ਾ ਇੱਕ ਟੀਮ ਵਰਕ ਹੈ, ਸੰਗਤ ਦੀ ਮਦਦ ਦੇ ਨਾਲ ਬਣਦਾ ਹੈ ਤੇ ਸਾਰੇ ਰਲ ਮਿਲ ਕੇ ਜਦੋਂ ਕਰਾਂਗੇ ਆਪਣੇ ਇਲਾਕੇ ਦੇ ਵਿੱਚੋਂ ਤਾਂ ਉਸ ਪਰਮਾਤਮਾ ਦਾ ਜਿਹੜਾ ਓਟ ਆਸਰਾ ਇਸ ਇਲਾਕੇ ਦੇ ਉੱਪਰ ਜ਼ਰੂਰ ਮਿਲੂਗਾ। ਤੇ ਬਹੁਤ ਬਹੁਤ ਵਧਾਈ ਦੇ ਪਾਤਰ ਹੋ ਸਾਰੇ।
ਆ ਲੰਗਰ ਦੀ ਵਿਵਸਥਾ ਕਿਵੇਂ ਲੱਗੀ ਤੁਹਾਨੂੰ?
ਬਹੁਤ ਚੰਗੀ। ਮੈਂ ਪਹਿਲਾਂ ਕਿਹਾ ਕਿ ਬਹੁਤ ਸਵਾਦ ਲੰਗਰ ਮੈਂ ਖੁਦ ਛਕਿਆ ਤੇ ਨਾਲ ਜਿਹੜਾ ਸਾਰਿਆਂ ਨੂੰ ਬੜਾ ਵਧੀਆ ਭੋਜਨ, ਸਾਫ਼ ਸੁਥਰਾ ਭੋਜਨ ਮਿਲ ਰਿਹਾ ਤੇ ਬੜਾ ਵਧੀਆ ਰਹਿਣ ਦਾ, ਬੈਠਣ ਦਾ, ਸੌਣ ਪੈਣ ਦਾ ਇੰਤਜ਼ਾਮ ਵੀ ਪੂਰਾ।